ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਵਿੱਚ ਪਾਣੀ ਨੂੰ ਤਰਸੇ ਲੋਕ, ਨਹੀਂ ਮਿਲ ਰਿਹਾ ਪੀਣ ਵਾਲਾ ਪਾਣੀ, ਮੁੱਲ ਦਾ ਪਾਣੀ ਲੈਣ ਲਈ ਹੋਏ ਮਜਬੂਰ, SMO ਕੁਝ ਵੀ ਕਹਿਣ ਤੋਂ ਭੱਜੀ। ਮਾਮਲਾ ਸੋਮਵਾਰ ਨੂੰ 4 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਹਸਪਤਾਲ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੋਕ ਤਰਸ ਰਹੇ ਹਨ। ਇੱਥੇ ਵਾਟਰ ਕੂਲਰ ਭਾਵੇਂ ਲੱਗੇ ਹਨ, ਲੇਕਿਨ ਪੀਣ ਵਾਲਾ ਪਾਣੀ ਇੱਥੇ ਨਹੀਂ ਮਿਲ ਰਿਹਾ। ਇਹ ਵਾਟਰ ਕੂਲਰ ਇਹ ਚੱਲ ਰਹੇ ਹਨ, ਲੇਕਿਨ ਇਹਨਾਂ ਦੇ ਵਿੱਚ ਪਾਣੀ ਨਹੀਂ ਮਿਲ ਰਿਹਾ। ਲੋਕ ਮੁੱਲ ਦੀਆਂ ਬੋਤਲਾਂ ਲੈਣ ਲਈ ਮਜਬੂਰ ਹਨ। ਇਸ ਸੰਬੰਧੀ ਜਦ ਬਠਿੰਡਾ ਸਿਵਲ ਹਸਪਤਾਲ ਦੇ ਚਿਲਡਰਨ ਹਸਪਤਾਲ ਦੇ SMO doctor ਪ੍ਰੀਤ ਮਨਿੰਦਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰੀ ਕਰ ਦਿੱਤੀ। ਪਰ ਇਹ ਤੁਸੀਂ ਦੇਖ ਰਹੇ ਹੋ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵਾਟਰ ਕੂਲਰ ਭਾਵੇਂ ਲੱਗੇ ਹਨ, ਲੇਕਿਨ ਇਹਨਾਂ ਦੇ ਵਿੱਚ ਪਾਣੀ ਨਹੀਂ ਮਿਲ ਰਿਹਾ। ਲੋਕ ਮੁੱਲ ਦਾ ਪਾਣੀ ਲੈਣ ਦੇ ਲਈ ਮਜਬੂਰ ਹਨ। ਇਸ ਨੂੰ ਲੈ ਕੇ ਮੰਗ ਕੀਤੀ ਹੈ ਕਿ ਇਹ ਵਾਟਰ ਕੂਲਰ ਚਲਾਏ ਜਾਣ ਤਾਂ ਜੋ ਲੋਕਾਂ ਨੂੰ ਇਹ ਸਹੂਲਤ ਮਿਲ ਸਕੇ, ਕਿਉਂਕਿ ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਹਨ ਅਤੇ ਜਿੱਥੇ ਇੱਥੇ ਦਵਾਈਆਂ 'ਤੇ ਪੈਸੇ ਲੱਗ ਰਹੇ ਹਨ, ਉੱਥੇ ਨਾਲ ਪਾਣੀ 'ਤੇ ਵੀ ਨਾਲ ਨਾਲ ਪੈਸੇ ਲੱਗ ਰਹੇ ਹਨ। ਇਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਸਮੱਸਿਆ ਆ ਰਹੀ ਹੈ।
ਹਾਂਜੀ ਬਾਈ ਜੀ, ਮੇਰਾ ਨਾਮ ਬਿੱਟੂ ਸਿੰਘ ਹੈ। ਮੈਂ ਲੋਕਲ ਹੀ ਹਾਂ ਬਠਿੰਡੇ ਤੋਂ। ਮੈਂ ਸਰਕਾਰੀ ਹਸਪਤਾਲ 'ਚ ਪਾਣੀ ਵਾਸਤੇ ਦੇਖਣ ਆਇਆ ਸੀਗਾ ਤੇ ਪਾਣੀ ਦਾ ਹੈ ਹੀ ਨਹੀਂ ਜੀ ਕੋਈ ਵੀ ਐਡਜਸਟਮੈਂਟ। ਜੱਚਾ ਬੱਚਾ ਵਾਰਡ ਹੈ, ਇੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ ਤੇ ਇੱਥੇ ਪਾਣੀ ਦੀ ਸਮੱਸਿਆ ਹੈ ਜੀ। ਪਾਣੀ ਦਾ ਜਾਣੀ ਦੀ ਹੱਲ ਹੋ ਸਕਦਾ ਤਾਂ ਕੋਈ ਕਰੋ ਜੀ, ਮੇਰੀ ਇਹੀ ਬੇਨਤੀ।
ਤਾਂ ਲੱਗਦਾ ਵੀ ਜਿਵੇਂ ਇੰਨੀ ਗਰਮੀ ਆ, ਸਰਕਾਰ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ, ਇਹ ਪ੍ਰੋਪਰ ਲਾਏ ਆ ਤਾਂ ਹੁਣ ਇਹਨਾਂ ਦਾ ਕਰਨਾ ਚਾਹੀਦਾ। ਦੋ ਦੋ ਵਾਟਰ ਕੂਲਰ ਲੱਗੇ ਆ ਜੀ, ਚੱਲਣੇ ਚਾਹੀਦੇ ਆ, ਇਹ ਜ਼ਰੂਰੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇਹਨਾਂ ਨੂੰ ਸਟਾਰਟ ਕੀਤਾ ਜਾਵੇ, ਜੇ ਨਹੀਂ ਚੱਲਦੇ ਤਾਂ ਹੋਰ ਲਵਾਏ ਜਾਣ, ਕਿਉਂਕਿ ਸਾਹਮਣੇ ਜੀ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਵੀ ਜ਼ਰੂਰਤ ਪੈਂਦੀ। ਉੱਥੇ ਘੱਟੋ ਘੱਟ 500-600 ਬੰਦੇ ਦੀ ਦਵਾਈ ਲੱਗੀ ਹੈ ਸੁਬਾਹ ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ, ਜਾਣੀ ਦੀ ਇੰਨੇ ਬੰਦੇ ਦਵਾਈ ਲੈ ਕੇ ਆਉਂਦੇ ਆ, 400 ਬੰਦੇ ਨੂੰ ਦਵਾਈ ਲੈ ਕੇ ਆਉਂਦਾ, ਤਾਂ ਪਾਣੀ ਦੀ ਤਾਂ ਵਾਰ-ਵਾਰ ਜ਼ਰੂਰਤ ਰਹਿੰਦੀ ਹੈ ਜੀ ਇੱਥੇ।
ਨਾਮ ਆ ਜੀ?
ਹਰਬੰਸ ਸਿੰਘ ਹੈ ਜੀ।
ਤੇ ਕਿਵੇਂ ਆਏ ਸੀ?
ਦਵਾਈ ਲੈਣ ਆਏ ਸੀ ਸਰ ਇੱਥੇ।
ਤੇ ਹੁਣ ਪਾਣੀ ਕੀ ਕਰਨਾ ਸੀ ਇੱਥੇ?
ਦਵਾਈ ਲੈਣੀ ਸੀਗੀ ਜੀ, ਪਾਣੀ ਭਾਲਦੇ ਸੀ, ਪਾਣੀ ਹੈ ਨਹੀਂ ਸਰ ਇੱਥੇ।
ਤੇ ਕਿਹੜੀ ਜਗ੍ਹਾ ਵਾ?
ਇਹ ਬਠਿੰਡਾ ਜੀ।
ਨਹੀਂ, ਕਿਹੜੀ ਜਗ੍ਹਾ ਜਿੱਥੋਂ ਪਾਣੀ ਭਰਦੇ, ਖੜੇ ਕਿੱਥੇ ਹੋ?
ਅਸੀਂ ਆਪਣਾ ਬੱਚਿਆਂ ਦੇ ਹਸਪਤਾਲ ਦੇ ਸਾਹਮਣੇ ਖੜ੍ਹੇ ਹਾਂ ਜੀ।
ਤੇ ਸਰਕਾਰੀ ਹਸਪਤਾਲ ਆ?
ਸਰਕਾਰੀ ਹਸਪਤਾਲ ਸਰ।
ਤੇ ਪਾਣੀ ਦੇ ਬਗੈਰ ਕਿੰਨਾ ਕੁ ਔਖਾ ਹੋ ਰਿਹਾ?
ਬਹੁਤ ਔਖਾ ਜੀ, ਦਵਾਈ ਬੂਟੀ ਲੈਣੀ ਹੁੰਦੀ ਹੈ, ਬਹੁਤ ਜ਼ਿਆਦਾ ਔਖਾ ਗਾ। ਛੇ।
ਹਾਂਜੀ ਬ੍ਰਦਰ, ਕੀ ਨਾਮ ਹੈ?
ਮੱਖਣ ਸਿੰਘ ਜੀ।
ਕੀ ਕਰਨ ਆਏ ਸੀ, ਕਿਹੜਾ ਹਸਪੀਟਲ ਆਏ?
ਇਹ ਸਰਕਾਰੀ ਹਸਪਤਾਲ ਆ ਜੀ ਆਪਣਾ ਬਠਿੰਡੇ ਦਾ।
ਕੀ ਕੀ ਲੈਣ ਆਏ ਸੀ?
ਅਤੇ ਅਸੀਂ ਪਾਣੀ ਭਰਨ ਆਏ ਸੀ, ਪਾਣੀ ਚੱਲਦੇ ਨਹੀਂ ਪਏ ਜੀ। ਹਾਂਜੀ, ਅਤੇ ਪਾਣੀ ਦੀ ਮੈਨੂੰ ਲੋੜ ਸੀ, ਹੁਣ ਬੱਚਾ ਬਿਮਾਰ ਹੈਗਾ ਅਤੇ ਪਾਣੀ ਹੈ ਨਹੀਂ ਗਾ ਬਿਲਕੁਲ ਜੀ।
ਕਿੰਨੀ ਕੁ ਸਮੱਸਿਆ ਆ ਰਹੀ ਆ ਪਾਣੀ?
ਪਾਣੀ ਦੀ ਸਮੱਸਿਆ ਹੀ ਹੈ ਜੀ ਇੱਥੇ, ਜੱਚਾ ਬੱਚਾ ਵਾਰਡ ਹੈ।
ਪਾਣੀ ਦੀ ਹਾਂਜੀ ਬਹੁਤ, ਹਾਂਜੀ, ਪਾਣੀ ਦੀ ਬਹੁਤ ਸਮੱਸਿਆ ਹੈਗੀ ਹੈ ਜੀ, ਕਿਉਂਕਿ ਹੁਣ ਹਰੇਕ ਹੀ ਪਾਣੀ ਆ ਭਰਨ ਆਉਂਦਾ, ਖਾਲੀ ਹੈਗੀ ਜੀ। ਹਾਂਜੀ, ਇਸ ਕਰਕੇ ਸਰਕਾਰ ਤੋਂ ਇਹੀ ਕਹਿੰਦੇ ਜੀ, ਵਧੀਆ ਹੁਣ ਆਪਦਾ ਚਾਹੀਦਾ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਜੀ ਪਾਣੀ ਦਾ, ਕਿਉਂਕਿ ਜੀ ਹੁਣ ਲੋੜ ਆ ਗਈ, ਹੁਣ ਗਰਮੀ ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਆ ਜੀ।
ਤੇ ਕਿੱਥੇ ਆਏ ਸੀ ਇੱਥੇ?
ਇੱਥੇ ਹਸਪਤਾਲ 'ਚ ਆਏ ਸੀਗੇ ਜੀ।
ਤੇ ਕਿਵੇਂ ਇੱਥੇ ਆਰਓ ਤੇ ਖੜੇ ਹੋ ਤੁਸੀਂ?
ਆਰਓ ਤੇ ਪਾਣੀ ਲੈਣ ਆਏ ਸੀਗੇ ਜੀ। ਸਵੇਰ ਦਾ ਪਾਣੀ ਲੱਭੀ ਜਾਂਦੇ ਹਾਂ, ਪਾਣੀ ਨਹੀਂ ਮਿਲ ਰਿਹਾ ਹੈਗਾ। ਆਰਓ ਥਾਂ ਥਾਂ ਹੈਗੇ, ਪਾਣੀ ਹੈ ਨਹੀਂਗਾ।
ਆਰਓ ਤਾਂ ਚੱਲੀ ਜਾਂਦਾ ਸੀ, ਹੁਣ ਆਵਾਜ਼ ਆਈ ਜਾਂਦੀ ਹੈ ਕਿ ਚੱਲਦੇ ਨਹੀਂ।
ਨਾ ਜੀ, ਆਹ ਦੇਖੋ, ਪਾਣੀ ਤਾਂ ਹੈ ਨਹੀਂਗਾ।
ਬਸ ਉਹ ਖਾਲੀ ਚੱਲੀ ਜਾਂਦਾ, ਬਿਜਲੀ ਫੂਕੀ ਜਾਂਦੀ ਹੈ।
ਪਤਾ ਨਹੀਂ ਜੀ, ਖਾਲੀ ਚੱਲੀ ਜਾਂਦਾ ਫਿਰ ਜੀ। ਆ ਕਿਸੇ 'ਚ ਵੀ ਨਹੀਂ ਆਈ 'ਚ ਦਿਖਾ ਦਿੰਦੇ ਆ ਜੀ, ਆਹ ਦੇਖੋ।
ਹੁਣ ਜਿਵੇਂ ਇਹ ਕਿ ਮਤਲਬ ਕਿ ਸੰਸਥਾ ਵੱਲੋਂ ਕਿਸੇ ਨਾਲ, ਫੈਕਟਰੀਆਂ ਵੱਲੋਂ ਜਾਂ ਕਿਸੇ ਵੱਲੋਂ ਦਾਨ ਕੀਤੇ ਜਾਂਦੇ ਆ, ਪਰ ਪਾਣੀ ਫੇਰ ਵੀ ਨਹੀਂ ਪਾਇਆ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ?
ਕੀ ਮੰਗ ਕਰਦੇ ਆ, ਕੀ ਕਹਿੰਦੇ ਸਰਕਾਰ ਨੂੰ?
ਕੀ ਹੈਗੇ ਜੀ ਹੁਣ। ਸਰਕਾਰ ਨੂੰ ਤਾਂ ਜੀ ਹੁਣ ਫਿਰ ਜਦੋਂ ਐਡਾ ਲਾ ਰੱਖਿਆ ਜੀ, ਹੁਣ ਇਹਨਾਂ ਦੇ ਕੁਛ ਹੈ ਤਾਂ ਹੈ ਨਹੀਂਗਾ ਫਿਰ ਹੁਣ।
ਹੁਣ ਇਹ ਵੀ ਲੋਕਾਂ ਦੇ ਦਿੱਤੇ ਹੋਏ ਆ, ਪਰ ਪਾਣੀ ਵੀ ਨਹੀਂ ਪਾ ਸਕਦੇ ਇਹ ਕੋਈ ਸਰਕਾਰ ਦੇ।
ਹਾਂਜੀ ਹਾਂਜੀ ਹਾਂਜੀ, ਸਾਰੇ ਜਿੰਨੇ ਹੈਗੇ ਸਾਰੇ ਹੀ ਖਾਲੀ ਪਏ ਆ। ਮੈਂ ਉੱਧਰੋਂ 2 ਘੰਟੇ ਹੋ ਗਏ ਭੌਂਕਦੇ ਫਿਰਦੇ ਨੂੰ, ਮੈਂ ਕਿਹਾ ਚੱਲ ਇੱਥੇ ਹੋਊ, ਇੱਥੇ ਵੀ ਹੈ ਨਹੀਂ।
ਕਿਤੇ ਇਹ ਤਾਂ ਨਹੀਂ ਕਿ ਵੀ ਇਹ ਕੋਈ ਕਿਤੇ ਕੰਟੀਨਾਂ ਤੋਂ ਪਾਣੀ ਲੈਣ ਤੇ ਜਾਣ ਕੇ ਬੰਦ ਕਰਦੇ ਹੋਣ?
ਪਤਾ ਨਹੀਂ ਜੀ, ਫਿਰ ਹੁਣ ਮੁੱਲ ਲੈਣੀ ਪਊਗੀ, 20-30 ਰੁਪਏ ਦੀ ਬੋਤਲ ਦੇਊਗਾ ਜੀ। ਉੱਧਰੋਂ ਅੰਦਰ ਲੱਗੀ ਜਾਂਦੇ ਆ, ਉੱਧਰ ਬਾਹਰ ਲੱਗੀ ਜਾਂਦੇ ਜੀ।
ਇਹ ਤਾਂ ਫਿਰ ਬਹੁਤ ਬੋਤਲਾਂ ਲੱਗ ਜਾਂਦੀਆਂ ਸ਼ਾਮ ਤੱਕ ਤਾਂ ਫਿਰ।
ਅਤੇ ਹੋਰ ਜੀ, ਹੁਣ ਸਵੇਰ ਦੇ ਮੁੱਲ ਲੈ ਕੇ ਜਾਈ ਜਾਂਦੇ ਹਾਂ ਜੀ, ਆਹ ਢਾਬੇ ਤੋਂ ਲੈ ਜਾਂਦੇ ਹਾਂ ਕਿ 20-25 ਰੁਪਏ ਦੀ ਬੋਤਲ।